ਪ੍ਰਿੰਸੀਪਲ ਆਸ਼ੂ ਜੀ, ਮੇਰੇ ਮਿੱਤਰ ਬਾਂਸਲ ਸਾਹਿਬ, ਨਾਗਪਾਲ ਜੀ, ਅਸ਼ੋਕ ਜੀ, ਸਮੂਹ ਸਟਾਫ ਤੇ ਪਿਆਰੇ ਬੱਚੋ, ਮੈਂ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੋ ਸਾਡੇ ਵਿੱਚ ਪਧਾਰੇ ਨੇ। ਇੰਨੇ ਇਹੋ ਜਿਹੇ ਮੌਸਮ ਵਿੱਚ ਪੂਰਾ ਸਮਾਂ ਸਾਡੇ ਵਿੱਚ ਲਾ- ਲਾਇਆ ਇਹਨਾਂ ਨੇ ਤੇ ਖੂਬ ਨੱਚਿਆ। ਮੈਂ ਪਹਿਲੇ ਸਾਡੇ ਟੀਚਰਾਂ ਨੂੰ ਕਿਹਾ ਸੀ, ਲੇਡੀ ਟੀਚਰਾਂ ਨੂੰ, ਵੀ ਮੈਡਮ ਜੀ ਨੂੰ ਨਚਾਉਣਾ ਹੈ, ਕਿਉਂਕਿ ਮੈਂ ਮੈਡਮ ਦੇ ਵੀਡੀਓਜ਼ ਦੇਖੇ ਸੀ ਪਿੱਛੇ ਜਿਹੇ ਤੀਆਂ ਦੇ ਵਿੱਚ, ਉੱਥੇ ਨੱਚੀ ਜਾ ਰਹੇ ਸੀਗੇ, ਪਰ ਉਹਦੇ ਉਸ ਨਾਲੋਂ ਵੀ ਅੱਜ ਬਹੁਤ ਇਹਨਾਂ ਨੇ ਇੰਜੋਏ ਕੀਤਾ। ਸੋ ਫਿਰ ਮੈਂ ਲਾਸਟ, ਕਿਉਂਕਿ ਮੇਰੀ ਵਾਰੀ ਲਾਸਟ 'ਚ ਹੀ ਆਉਂਦੀ ਹੈ ਜੀ, ਤਾਂ ਮੈਂ ਲਾਸਟ ਦੇ ਵਿੱਚ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਡੇ ਮੈਡਮ ਜੀ ਦਾ, ਜਿਨ੍ਹਾਂ ਨੇ ਸਾਡੇ ਪ੍ਰੋਗਰਾਮ ਨੂੰ ਚਾਰ ਚੰਨ ਲਾਏ, ਤੇ ਇਸ ਪ੍ਰੋਗਰਾਮ ਦੇ ਮੇਨ ਜੋ ਸਰਦਾਰ Buta Singh Mann ਤੇ ਮੈਡਮ ਰਤਨਜੋਤ, ਜਿਨ੍ਹਾਂ ਨੇ ਪਤਾ ਨਹੀਂ ਕਿਸ ਤਰ੍ਹਾਂ ਪਲੈਨਿੰਗ ਕਰਕੇ ਪਹਿਲਾਂ ਬ- ਅਹ ਜਿਹੜਾ ਸਟਾਰਟਿੰਗ ਵੇਲੇ ਪੂਰੇ ਹਾਈ ਲੈਵਲ ਤੇ ਲੈ ਕੇ ਪ੍ਰੋਗਰਾਮ ਨੂੰ, ਫਿਰ ਸਾਡੇ ਕੋਲ ਗੈਸਟ ਘੱਟ ਗਏ, ਫਿਰ ਥੋੜਾ ਸਲੋ ਕਰ ਲਿਆ, ਤਾਂ ਹੁਣ ਫਿਰ ਪੀਕ ਵੱਲ ਲੈ ਕੇ ਆਪਾਂ ਐਂਡ ਤੱਕ ਪਹੁੰਚੇ ਹਾਂ। ਬਹੁਤ ਹੀ ਵਧੀਆ ਪਲੈਨਿੰਗ ਸੀਗੀ। ਸਾਰੇ ਸਟਾਫ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਦੇ ਪ੍ਰੋਗਰਾਮ ਨੂੰ ਬਹੁਤ ਹੀ ਅੱਛੇ ਤਰੀਕੇ ਨਾਲ ਨੇਪਰੇ ਚਾੜਿਆ ਹੈ। ਬੱਚਿਆਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਖਾਸ ਤੌਰ ਤੇ ਅ, ਤੌਰ ਤੇ ਮੇਰੀ ਪਾਰਟੀ ਮੁੰਡਿਆਂ ਦੀ ਹੈ ਜਿਹੜੀ, ਅੱਜ ਇਹਨਾਂ ਨੇ ਵੀ ਬਹੁਤ ਵੱਟ ਕੱਢ ਦਿੱਤੇ ਆ। ਬੜਾ ਵਧੀਆ ਲੱਗਿਆ, ਤਾੜੀਆਂ ਮਾਰੋ ਬਈ। ਤੇ ਮੇਰੀਆਂ ਧੀਆਂ ਨੇ ਵੀ ਬਹੁਤ ਹੀ ਵਧੀਆ ਪਾਰਟਿਸਪੇਸ਼ਨ ਕੀਤੀ ਹੈ। ਇੱਕ ਤੋਂ ਇੱਕ ਵੱਧ ਹੀ ਸੀਗੀ। ਇੱਕ ਐਂ ਹੁੰਦਾ ਸੀਗਾ ਲਾ ਆਹ ਇਸ ਤੋਂ ਉੱਪਰ ਕੋਈ ਨਹੀਂ ਹੋਣਾ, ਪਰ ਜਿਹੜੀ ਅਗਲੀ ਆਈਟਮ ਆਉਂਦੀ ਸੀ ਉਹ ਉਸ ਤੋਂ ਵੀ ਵਧੀਆ ਹੁੰਦੀ ਸੀ। ਤੇ ਲਾਸਟ ਦੇ ਵਿੱਚ ਮੈਂ ਮਾਪਿਆਂ ਦਾ ਵੀ ਧੰਨਵਾਦ ਕਰਦਾ ਜੋ ਬੱਚਿਆਂ ਨੂੰ ਇੰਨੀ ਦੂਰੋਂ ਲੈਣ ਆਏ ਹੈ, ਤਾਂ ਬੜੇ ਸਹਿਜ ਮਤੇ ਨਾਲ ਸਾਡਾ ਪ੍ਰੋਗਰਾਮ ਦੇਖਿਆ। ਤਾਂ ਅਖੀਰ ਦੇ ਵਿੱਚ ਮੈਂ ਸਾਰੇ ਬੱਚਿਆਂ ਨੂੰ ਗੁਜ਼ਾਰਿਸ਼ ਕਰੂੰਗਾ ਵੀ ਤੁਸੀਂ ਆਪਣੇ ਮਾਪਿਆਂ ਕੋਲ ਜਾ ਰਹੇ ਹੋ, ਦੋ ਤਿੰਨ ਦਿਨ ਤੰਗ ਨਹੀਂ ਕਰਨਾ, ਪਰ ਸਾਡਾ ਜੀ ਨਹੀਂ ਲੱਗਣਾ ਤੁਹਾਡੇ ਬਗੈਰ। ਜਲਦੀ ਵਾਪਸ ਆਇਓ।